ਆਹ ਦੇਖੋ ਵੀ ਦੋਸਤੋ, ਵੀ ਭੋਲੇ ਭਾਲੇ ਲੋਕਾਂ ਨੂੰ ਜਿੱਦਾਂ ਰਾਹ ਜਾਂਦੀਆਂ ਬੱਸ ਅੱਡੇ ਪੋਸਟਰ ਲੱਗਾ ਇੱਕ। ਇਹ ਜ਼ਿਆਦਾਤਰ ਨਾ ਬੀਬੀਆਂ ਨੂੰ ਠੱਗਦੇ ਆ, ਕਿਉਂਕਿ ਹਰ ਕੋਈ ਘਰੋਂ ਘਰੀ ਪਰੇਸ਼ਾਨ ਹੁੰਦਾ, ਕੋਈ ਕਿਸੇ ਗੱਲੋਂ, ਕੋਈ ਕਿਸੇ ਗੱਲੋਂ, ਤਾਂ ਕਰਕੇ ਇਹ ਪੋਸਟਰ ਲਾਉਂਦੇ ਆ ਵੀ ਲੋਕੀ ਸਾਡੇ ਜਾਲ 'ਚ ਫਸਣ। ਹੁਣ ਅੱਜ ਇੱਥੇ ਪੋਸਟਰ ਲੱਗਾ ਵਾ, ਵਿਸ਼ਵ ਪ੍ਰਸਿੱਧ ਨੰਬਰ ਇੱਕ ਖਾਨਦਾਨੀ ਜੋਤਿਸ਼ ਕੇਂਦਰ, ਤਾਂਤਰਿਕ ਗਿਆਰਾਂ ਵਿਦਿਆ ਦੇ ਵਿਗਿਆਨ, ਕਾਲੇ ਇਲਮ ਦੇ ਕਾਟ ਮੇਰੇ ਕੋਲ ਸਪੈਸ਼ਲਿਸਟ, ਮੁੱਠ ਕਰਨੀ ਵਸ਼ੀਕਰਨ, ਤੰਤਰ ਮੰਤਰ ਦਾ ਸਤਾਈ ਸਾਲਾਂ ਦਾ ਵਿਸ਼ਾਲ ਅਨੁਭਵ, ਜਫਰ ਸ਼ਾਹ ਬੰਗਾਲੀ ਜੀ। ਫੋਨ ਨੰਬਰ ਤੁਸੀਂ ਦੇਖ ਰਹੇ ਹੋ ਸਕਰੀਨ ਤੇ। ਜਿਵੇਂ ਕਾਰੋਬਾਰ, ਘਰੇਲੂ ਝਗੜੇ, ਤਲਾਕ, ਮੁਕੱਦਮਾ, ਖਲਾਇਆ ਖਲਾਇਆ ਖਲਾਇਆ, ਮਨਚਾਹਾ ਪਿਆਰ, ਵਿਆਹ, ਦੁਸ਼ਮਣ ਤੋਂ ਛੁਟਕਾਰਾ, ਰੁੱਸੇ ਪ੍ਰੇਮੀ ਪ੍ਰੇਮਿਕਾ ਨੂੰ ਮਨਾਉਣਾ, ਖੋਇਆ ਪਿਆਰ, ਚਲੋ ਜੋ ਵੀ ਲਿਖਿਆ ਤੁਸੀਂ ਸਾਰਾ ਪੜ੍ਹ ਰਹੇ ਹੋ ਸਕਰੀਨ ਦੇ ਉੱਤੇ। ਇੱਥੇ ਫੋਨ ਦੀ ਫੋਨ ਹੀ ਜ਼ਿੰਦਗੀ ਸਵਾਰੂ, ਪਤਾ ਲੁਧਿਆਣਾ। ਹੁਣ ਆਪਾਂ ਇਹਨੂੰ ਫੋਨ ਕਰਾਂਗੇ ਬੰਦੇ ਨੂੰ, ਫੋਨ ਕਰਕੇ ਇਹਨੂੰ ਪੁੱਛਾਂਗੇ ਵੀ ਆਪਾਂ ਆਪਣਾ ਸਾਡਾ ਵਿਆਹ ਨਹੀਂ ਹੋਇਆ। ਚਲੋ ਮੇਰਾ ਤਾਂ ਵਿਆਹ ਹੋਇਆ, ਮੇਰਾ ਤਾਂ ਚਲੋ ਬੱਚਾ ਵੀ ਇੱਕ। ਆਪਾਂ ਇਹਨੂੰ ਫੋਨ ਕਰਕੇ ਪੁੱਛਾਂਗੇ ਵੀ ਸਾਡਾ ਵਿਆਹ ਨਹੀਂ ਹੋਇਆ, ਦੇਖਦੇ ਹਾਂ ਕਿੰਨਾ ਕੁ ਇਹ ਵਿਗਿਆਨੀ ਆ ਬੰਦਾ। ਆਪਾਂ ਇਹਨਾਂ ਗੱਲਬਾਤ ਕਰਾਂਗੇ ਫੋਨ ਦੇ ਉੱਤੇ, ਤੁਹਾਨੂੰ ਇਹਦਾ ਖੁਲਾਸਾ ਕਰਕੇ ਦਿਖਾਵਾਂਗੇ। ਆਪਾਂ ਇਹਨੂੰ ਆਪਾਂ ਕਵਾਂਗੇ ਕਿਸੇ ਬਾਲੀਵੁੱਡ, ਪਹਿਲਾਂ ਸਾਰੀ ਗੱਲਬਾਤ ਕਰਕੇ ਇਹਨੂੰ ਕਵਾਂਗੇ ਭਾਜੀ ਕਿੰਨਾ ਖਰਚਾ ਵਾ, ਕੀ ਪੈਸੇ ਲੈਣੇ ਤੁਸੀਂ, ਤੇ ਸਾਨੂੰ ਦੱਸਿਓ। ਅਸੀਂ ਇਹਨੂੰ ਕਹਿਣਾ ਵਾ ਵੀ ਅਸੀਂ ਕਿਸੇ ਨਾਲ ਐਕਟਰ ਦੇ ਨਾਲ ਜਾਂ ਬਾਲੀਵੁੱਡ ਐਕਟਰ ਨਾਲ, ਕੋਈ ਪੰਜਾਬੀ ਐਕਟਰ ਨਾਲ ਸਾਡਾ ਵਿਆਹ ਕਰਾ ਦੇ, ਫਿਰ ਦੇਖਦੇ ਹਾਂ ਕੀ ਕਹਿੰਦਾ ਇਹ। ਤੁਹਾਨੂੰ ਦਿਖਾਉਂਦੇ ਹਾਂ ਪੂਰੀ ਵੀਡੀਓ ਵੀ ਕਿੱਦਾਂ ਇਹ ਲੋਕਾਂ ਨੂੰ ਠੱਗਦੇ ਆ, ਭੋਲੇ ਭਾਲੇ ਲੋਕਾਂ ਨੂੰ। ਇਹ ਫਗਵਾੜਾ ਬੱਸ ਸਟੈਂਡ ਦੀ ਇਹ ਸਾਰੀ ਤਸਵੀਰ ਹੈ, ਜਿਹੜਾ ਕਿ ਪੋਸਟਰ ਲੱਗਾ ਤੁਸੀਂ ਦੇਖ ਸਕਦੇ ਹੋ। ਇਧਰਲੀ ਸਾਈਡ ਫਗਵਾੜੇ ਦਾ ਬੱਸ ਸਟੈਂਡ ਆ, ਆਹ ਪੋਸਟਰ ਲੱਗਾ, ਥਾਂ ਥਾਂ ਤੇ ਪੋਸਟਰ ਲਾਏ ਇਹਨਾਂ ਨੇ ਲੋਕਾਂ ਨੂੰ ਫਸਾਉਣ ਵਾਸਤੇ। ਆਹ ਫਗਵਾੜੇ ਦਾ ਬੱਸ ਅੱਡਾ ਆ, ਪੁੱਲ ਜਾਂਦਾ, ਆਹ ਲੱਗਾ ਪੋਸਟਰ। ਇਹਨਾਂ ਦੇ ਹੋਰ ਕਈ ਜਗ੍ਹਾ ਪੋਸਟਰ ਲੱਗੇ ਆ। ਆਪਾਂ ਇਹਨਾਂ ਨਾਲ ਫੋਨ ਤੇ ਗੱਲਬਾਤ ਕਰਦੇ ਆਂ, ਦੇਖਦੇ ਕੀ ਕਹਿੰਦੇ ਇਹ। ਹੈਲੋ, ਹਾਂਜੀ ਬਾਬਾ ਜੀ ਨਮਸਕਾਰ ਜੀ।
हेलो, नमस्कार जी।
ਹੋਰ ਬਾਬਾ ਜੀ ਠੀਕ ਹੋ ਸਿਹਤਾਂ?
हाँ जी हाँ जी, बढ़िया।
ਬਾਬਾ ਜੀ ਤੁਹਾਡਾ ਨੰਬਰ ਦੇਖਿਆ ਸੀਗਾ ਮੈਂ ਬੱਸ ਅੱਡੇ ਫਗਵਾੜੇ।
अच्छा जनाब जी बोलिए।
ਇਹ ਤੁਸੀਂ ਲੁਧਿਆਣੇ ਤੋਂ ਬੋਲਦੇ ਹੋ ਬਾਬਾ ਜੀ?
हाँ जी हाँ जी।
ਬਾਬਾ ਜੀ ਇੱਕ ਮਸਲਾ ਹੱਲ ਕਰੋ ਮੇਰਾ, ਬਹੁਤ ਟਾਈਮ ਤੋਂ ਨਾ ਮੈਂ ਪਰੇਸ਼ਾਨ ਬਹੁਤ ਆ ਜੀ।
हाँ जी, ਦੱਸੋ ਕੀ ਪ੍ਰੋਬਲਮ ਹੈ?
ਬਾਬਾ ਜੀ ਮੇਰਾ ਨਾ ਜਿੱਦਾਂ ਮੇਰੀ ਉਮਰ ਚਾਲੀ ਦੇ ਲਾਗੇ ਛਾਗੇ ਹੋ ਗਈ ਆ,
ਹੂੰ।
ਤੇ ਮੇਰਾ ਨਾ ਸਾਰਾ ਵਿਆਹ ਨਹੀਂ ਹੋ ਰਿਹਾ ਮੇਰਾ। ਮੈਂ ਬਹੁਤ ਜਗ੍ਹਾ ਜਾ ਆਇਆ, ਮੱਥੇ ਟੇਕ ਆਇਆ, ਪਰ ਮੇਰੀ ਗੱਲ ਨਹੀਂ ਬਣਦੀ ਵੀ ਕੋਈ ਕਿਤੇ।
चालीस साल उम्र होगी, ब्याह नहीं हो रहा?
ਨਾ, ਵਿਆਹ ਨਹੀਂ ਹੋ ਰਿਹਾ ਬਾਬਾ ਜੀ ਮੇਰਾ।
कोई बात नहीं, हम चेक कर लेंगे क्यों नहीं हो रहा, क्या कारण है, क्या वजह है।
ਹਾਂਜੀ, ਹੁਣੇ ਦੇਖ ਲੂੰਗਾ ਬਾਬਾ ਜੀ, ਮਾੜਾ ਦੇਖੋ ਤਾਂ ਕੀ ਗ੍ਰਹਿ ਹੈ। ਮੈਂ ਤਾਂ ਬੜੇ ਉਪਾਅ ਕੀਤੇ ਬਾਬਾ ਜੀ, ਪਤਾ ਨਹੀਂ ਕਿੱਥੇ ਕਿੱਥੇ ਨਾਰੀਅਲ ਰੋੜ੍ਹਿਆ ਮੈਂ ਤਾਂ ਜਾ ਕੇ।
भाई ना नारियल तोड़ने की जरूरत, ना कुछ करने की जरूरत।
ਹਾਂਜੀ। ਅੱਛਾ ਜੀ।
आपने सिर्फ एक बार मेरे पास आना था, दस मिनट बैठोगे सारा कुछ चेक करके बता दूंगा।
ਅੱਛਾ ਜੀ। ਤੇ ਬਾਬਾ ਜੀ ਫੋਨ ਤੇ ਮਾੜਾ ਮੋਟਾ ਦੱਸ ਸਕਦੇ ਆ?
फोन पे का कुछ होता ना, ये कुछ है, फोन तो सिर्फ बेवकूफ बनने वाली बात है, और हमारे यहाँ ये काम होता नहीं बेवकूफ बनाने वाला।
ਅੱਛਾ ਜੀ। ਨਹੀਂ, ਮੈਂ ਫੋਨ ਤੇ ਤੁਹਾਨੂੰ ਮੈਂ ਕਿਹਾ ਜਿੱਦਾਂ ਮਤਲਬ ਆਪਣਾ ਪਤਾ ਉਹ ਤਾਂ ਦੱਸ ਦਿੰਦਾ ਕੀ ਨਾਮ ਆ, ਡੇਟ ਆਫ ਬਰਥ ਕਿੰਨੀ, ਟਾਈਮ ਕਿੰਨਾ।
जनाब कुछ नहीं होना, कुछ नहीं होना, बिना आए कुछ नहीं होगा।
ਹਾਂਜੀ। ਤੇ ਉਹਦਾ ਹੋ ਜਾਊਗਾ ਬਾਬਾ ਜੀ ਕੰਮ ਆਪਣਾ ਪੱਕਾ?
बिल्कुल चेक करके बताएंगे, आ जाओ आप।
ਤੇ ਕਿਹੜੀ ਜਗ-
कोई अड़चन प्रॉब्लम है तो वो ठीक करके देंगे।
ਕਿਹੜੀ ਜਗ੍ਹਾ ਆਣਾ ਬਾਬਾ ਜੀ?
लुधियाने bus stand.
ਅੱਛਾ ਜੀ।
जी जनाब।
ਤੇ ਕੰਮ ਹੋ ਜਾਊਗਾ ਪੱਕਾ? ਮੈਂ ਤਾਂ ਹੀ ਆਵਾਂ ਬਾਬਾ ਜੀ, ਮੈਂ ਬਹੁਤੇ ਗੱਲ ਬਹੁਤ ਜਗ੍ਹਾ ਜਾ ਚੁੱਕਾ, ਮੇਰਾ ਹੱਲ ਨਹੀਂ ਹੋ ਰਿਹਾ ਕਿਸੇ ਪਾਸੇ।
कोई बात नहीं, आके मिलो आप, ठीक है ना?
ਕਿਉਂਕਿ ਇੱਥੇ ਵੀ ਨਾ ਇੱਕ ਆਪਣੇ ਸੀਗੇ ਫਗਵਾੜੇ ਵੀ ਸੀਗੇ ਬਾਬਾ ਜੀ, ਉਹ ਵੀ ਮੇਰੇ ਖਿਆਲ ਨਾਲ ਮੈਂ ਉਹਨਾਂ ਨੂੰ ਇੱਕੀ ਹਜ਼ਾਰ ਰੁਪਇਆ ਦਿੱਤਾ ਵਾ, ਮੁੜ ਕੇ ਉਹ ਗੱਲ ਨਹੀਂ ਬਣੀ ਮੁੜ ਕੇ।
भाई आप आके मिलो, आपने क्या कराया, कहाँ कराया, क्या, क्या हुआ वो छोड़ दो, आपने मेरे पास तो नहीं कराया ना कुछ भी?
ਨਹੀਂ ਨਹੀਂ, ਤਾਂ ਹੀ ਤੁਹਾਡਾ ਬਾਬਾ ਜੀ ਨੰਬਰ ਲਿਆ ਮੈਂ ਉੱਥੇ ਬੱਸ ਸਟੈਂਡ ਤੋਂ, ਮੈਂ ਚੱਲਾ ਸੀਗਾ ਲੁਧਿਆਣੇ।
करो के आ जाओ।
ਤੇ ਅੱਜ ਬੈਠੇ ਆ ਬਾਬਾ ਜੀ ਤੁਸੀਂ?
और आके होगा। हाँ जी।
ਅੱਜ ਬੈਠੇ ਸੀ ਅੱਜ?
नहीं, कल मिलेंगे।
ਤੇ ਕਿੰਨੇ ਕੁ ਵਜੇ ਤੱਕ ਆ ਸਕਦਾ ਜੀ ਮੈਂ?
जो मर्जी टाइम आ जाओ कल।
ਤੇ ਉਹਦਾ ਹੋ ਜਾਊਗਾ ਬਾਬਾ ਜੀ ਪੱਕਾ ਹੱਲ ਆਪਣਾ?
अरे भाई जब आओगे देखूंगा, चेक करूंगा, होगा तो बताऊंगा, नहीं होगा तो मना करूंगा।
ਅੱਛਾ ਜੀ।
यहाँ कोई ये थोड़ी है।
ਠੀਕ ਹੈ ਜੀ।
मैं खुदा भगवान थोड़ी हूँ जो बिना देखे बिना करे कुछ कह दूं आपको।
ਤੇ ਫੀਸ ਹੁੰਦੀ ਬਾਬਾ ਜੀ ਕੋ ਆਪਣੀ?
हाँ जी।
ਫੀਸ ਕਿੰਨੀ ਹੁੰਦੀ ਆਪਣੀ ਫੀਸ?
फीस तीन सौ रुपये।
ਤਿੰਨ ਸੌ ਰੁਪਈਆ ਜੀ।
हाँ जी।
ਓਕੇ। ਤੇ ਬਾਬਾ ਜੀ ਕਿਸੇ ਐਕਟਰ ਨਾਲ ਵਿਆਹ ਕਰਾਉਣਾ ਹੋਵੇ ਬਾਲੀਵੁੱਡ ਦੇ ਕਿਸੇ ਨਾਲ? ਦੇਖੋ ਜੀ ਫੋਨ ਕੱਟ ਗਿਆ ਹੁਣ ਕਹਿੰਦਾ। ਮੈਂ ਕਿਹਾ ਜੀ ਐਕਟਰ ਨਾਲ ਵਿਆਹ ਕਰਾਉਣਾ ਤੇ ਫੋਨ ਹੀ ਕੱਟ ਗਿਆ।